ਮੈਂ ਸਮਝਦਾ ਜੀ, ਜੇ ਕੋਈ ਸੱਚਾ Sanatani ਹੈ, ਜਦ ਤੱਕ ਉਹਨੇ ਗੁਰਮਤਿ ਦਾ ਸਿਧਾਂਤ ਨਹੀਂ ਅਪਣਾਇਆ, ਉਹ ਸੱਚਾ Sanatani ਬਣ ਹੀ ਨਹੀਂ ਸਕਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸਾਰੀ ਦੁਨੀਆ ਦੇ ਇੱਕ ਸਾਂਝੇ ਰਹਿਬਰ ਨੇ, ਜਿਨ੍ਹਾਂ ਨੇ ਆਪਣੀ ਬਾਣੀ ਦੇ ਵਿੱਚੋਂ ਜਿਹੜੀ ਸਨਾਤਨ ਧਰਮ ਦੀਆਂ ਕੁਰੀਤੀਆਂ ਸੀ ਉਹਨਾਂ ਨੂੰ ਕੱਢ ਕੇ ਜਿਹੜਾ ਸ਼ੁੱਧ ਸਰੂਪ ਦਿਖਾਇਆ, ਜਿਹੜਾ ਪਾਵਨ ਪੁਨੀਤ ਰਸਤਾ ਦਿਖਾਇਆ, ਔਰ ਜੋ ਸੋਝੀ ਮੈਨੂੰ ਮਹਾਂਪੁਰਸ਼ਾਂ ਦੇ ਅਸੀਸਾਂ ਨਾਲ ਪ੍ਰਾਪਤ ਹੋਈਆਂ, ਮੈਂ ਆਪਣਾ ਗੁਰੂ ਵੀ ਮੰਨਦਾ, ਆਪਣਾ ਪਿਤਾ ਵੀ ਮੰਨਦਾ, ਕਿਉਂਕਿ ਸਾਰੀ ਦੁਨੀਆ ਇੱਕ ਔਰ ਉਸ ਇਕਤਾ ਦਾ ਸੰਦੇਸ਼ ਮਾਨਸ ਕੀ ਜਾਤ ਸਭ ਏਕ ਪਹਿਚਾਣਬੋ, ਇਹ ਜਿਹੜਾ ਸੰਦੇਸ਼ ਸੀ ਪਾਵਨ ਬਾਣੀ ਦਾ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਇੱਕ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਉਸ ਪਥ ਤੇ ਚੱਲ ਕੇ ਜੇ ਆਪਣੇ ਜੀਵਨ ਨੂੰ ਇੱਕ ਸੱਚੀ ਰਾਹ ਦਿਖਾ ਸਕਦੇ ਹਾਂ।
ਮੈਂ ਵੀ ਸੁਣਦਾ ਰਹਿੰਦਾ ਲਗਭਗ ਇਹਨਾਂ ਦੇ ਬਹੁਤ ਗੁਰਬਾਣੀ, ਬਹੁਤ ਕੰਠ ਹੈ ਸੱਚੇ ਪਾਤਸ਼ਾਹ। ਕੀਰਤਨ ਵੀ ਜਿਹੜਾ ਤੁਸੀਂ ਸੁਣੋਗੇ ਤੇ ਉਹ ਵੀ ਮਹਾਰਾਜ ਦੀ ਕਿਰਪਾ ਹੀ ਆ।
ਅਕਸਰ ਗੱਲ ਕੀਤੀ ਜਾਂਦੀ ਹੈ ਹਿੰਦੂ ਸਿੱਖ ਭਾਈਚਾਰੇ ਦੀ, ਤੇ ਆਪਾਂ ਅਕਸਰ ਇਹਨਾਂ ਗੱਲਾਂ ਦੇ ਉੱਪਰ ਪੂਰੇ ਵੀ ਖਰੇ ਵੀ ਉਤਰਦੇ ਹਾਂ ਕਿ ਅਕਸਰ ਜਦੋਂ ਆਪਾਂ ਦੇਖਦੇ ਹਾਂ ਕਿ ਹਿੰਦੂ ਸਿੱਖ ਭਾਈਚਾਰਾ ਇਕੱਠਾ ਹੁੰਦਾ ਤੇ ਸਿਰਫ ਉਹ ਗੱਲਾਂ 'ਚ ਹੀ ਨਾ ਹੋਵੇ, ਵੱਧ ਤੋਂ ਵੱਧ ਪ੍ਰਚਾਰ ਜਿਹੜਾ ਉਹ ਆਪਾਂ ਇੱਕ ਦੂਜੇ ਦੇ ਨਾਲ ਮਿਲਣ ਦਾ ਕੀਤਾ ਜਾਵੇ। ਸੋ ਸਾਡੇ ਨਾਲ ਸ਼ਖਸੀਅਤਾਂ ਮੌਜੂਦ ਨੇ, ਤਸਵੀਰ ਦੇਖ ਰਹੇ ਹੋਗੇ, ਸਾਡੇ ਨਾਲ ਇੱਕ ਸਮੇਂ ਤੇ ਮੌਜੂਦ ਨੇ ਜਿਹੜੇ ਬਾਬਾ ਜੀ ਮੌਜੂਦ ਨੇ, ਨੀਲਾਨੰਦ ਗਿਰੀ ਜੀ ਮਹਾਰਾਜ ਨੇ, ਤੇ ਦੂਜੇ ਪਾਸੇ ਬਾਬਾ ਮਨਮੋਹਨ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਆਪਾਂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਆਪਣੇ ਸਨਾਤਨ ਧਰਮ ਦਾ ਪ੍ਰਚਾਰ ਕਈ ਵਿਦੇਸ਼ਾਂ ਧਰਤੀਆਂ ਦੇ ਉੱਪਰ ਕਰਦੇ ਨੇ, ਭਾਵੇਂ ਉਹ ਇੰਗਲੈਂਡ ਦੀ ਗੱਲ ਕਰ ਲਿੱਤੀ ਜਾਵੇ, ਭਾਵੇਂ ਲੰਡਨ ਦੀ, ਅਮਰੀਕਾ, US ਦੀ ਗੱਲ ਕਰ ਲਿੱਤੀ ਜਾਵੇ, ਤਾਂ ਉੱਥੇ ਸਨਾਤਨ ਧਰਮ ਦੇ ਪ੍ਰਚਾਰ ਦੇ ਵਾਸਤੇ ਇਹਨਾਂ ਦੇ ਵੱਲੋਂ ਵਧੀਆ ਤਰੀਕੇ ਦੇ ਉੱਥੇ ਮੰਦਰਾਂ ਦਾ ਵੀ ਪ੍ਰਚਾਰ ਕੀਤਾ ਜਾਂਦਾ ਤੇ ਉੱਥੇ ਮੰਦਰ ਵੀ ਜਿਹੜੇ ਖੋਲ੍ਹੇ ਗਏ ਨੇ। ਪਰ ਸਭ ਤੋਂ ਅਨੋਖੀ ਗੱਲ ਜਿਹੜੀ ਸਾਹਮਣੇ ਆਈ ਹੈ ਉਹ ਇਹ ਹੈ ਕਿ ਮੰਦਰ ਦਾ ਪ੍ਰਚਾਰ ਜਦੋਂ ਸ਼ੁਰੂ ਹੁੰਦਾ ਉਸ ਦੇ ਵਿੱਚ ਦਿਨ ਦੀ ਸ਼ੁਰੂਆਤ ਜਿਹੜੀ ਹੈ ਉਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਕੀਤੀ ਜਾਂਦੀ ਹੈ ਤੇ ਨੀਲਾਨੰਦ ਗਿਰੀ ਜੀ ਮਹਾਰਾਜ ਨੇ ਉਹ ਜਪਜੀ ਸਾਹਿਬ ਦੇ ਪਾਠ ਤੋਂ ਆਪਣਾ ਦਿਨ ਦੀ ਸ਼ੁਰੂਆਤ ਕਰਦੇ ਨੇ। ਗੱਲਬਾਤ ਕਰ ਰਹੇ ਨੇ ਆਖਰਕਾਰ ਵੀ ਕਿਸ ਤਰੀਕੇ ਦੇ ਨਾਲ ਵਿਚਾਰ ਆਇਆ। ਤੁਹਾਡਾ ਸਵਾਗਤ ਆਪਣਾ ਚੈਨਲ।
ਬਹੁਤ ਬਹੁਤ ਧੰਨਵਾਦ ਜੀ। Rozana Spokesman ਦੇ ਸਾਰੇ ਦਰਸ਼ਕਾਂ ਨੂੰ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਲ ਅਨੋਖੀ ਸੁਣਨ ਦੇ ਵਿੱਚ ਆਈ ਹੈ। ਅਕਸਰ ਕਿਹਾ ਜਾਂਦਾ ਸਨਾਤਨ ਧਰਮ ਸਿਰਫ ਹਿੰਦੂ ਧਰਮ ਦਾ ਪ੍ਰਚਾਰ ਕਰਦਾ ਤੇ ਸਿੱਖ ਧਰਮ ਆਪਣੇ ਧਰਮ ਦਾ ਪ੍ਰਚਾਰ ਕਰਦਾ, ਪਰ ਪਰਮਾਤਮਾ ਵੱਲੋਂ ਕੁਝ ਹੋਰ ਹੀ ਕਿਹਾ ਗਿਆ। ਉਹ ਕਹਿੰਦੇ ਨੇ ਇੱਕ ਓੰਕਾਰ ਪਰਮਾਤਮਾ ਇੱਕ ਹੈ, ਸਾਰਿਆਂ ਦੇ ਵਿੱਚ ਉਹੀ ਵਸਦਾ। ਤੁਸੀਂ ਇਸ ਚੀਜ਼ ਦੇ ਉੱਪਰ ਖਰੇ ਉਤਰ ਰਹੇ ਹੋ ਜਾਂ ਕਾਰਨ ਕੋਈ ਹੋਰ?
ਮੈਂ ਸਮਝਦਾ ਜੀ, ਜੇ ਕੋਈ ਸੱਚਾ Sanatani ਹੈ, ਜਦ ਤੱਕ ਉਹਨੇ ਗੁਰਮਤਿ ਦਾ ਸਿਧਾਂਤ ਨਹੀਂ ਅਪਣਾਇਆ, ਉਹ ਸੱਚਾ Sanatani ਬਣ ਹੀ ਨਹੀਂ ਸਕਦਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸਾਰੀ ਦੁਨੀਆ ਦੇ ਇੱਕ ਸਾਂਝੇ ਰਹਿਬਰ ਨੇ, ਜਿਨ੍ਹਾਂ ਨੇ ਆਪਣੀ ਬਾਣੀ ਦੇ ਵਿੱਚੋਂ ਜਿਹੜੀ ਸਨਾਤਨ ਧਰਮ ਦੀਆਂ ਕੁਰੀਤੀਆਂ ਸੀ ਉਹਨਾਂ ਨੂੰ ਕੱਢ ਕੇ ਜਿਹੜਾ ਸ਼ੁੱਧ ਸਰੂਪ ਦਿਖਾਇਆ, ਜਿਹੜਾ ਪਾਵਨ ਪੁਨੀਤ ਰਸਤਾ ਦਿਖਾਇਆ, ਔਰ ਜੋ ਸੋਝੀ ਮੈਨੂੰ ਮਹਾਂਪੁਰਸ਼ਾਂ ਦੇ ਅਸੀਸਾਂ ਨਾਲ ਪ੍ਰਾਪਤ ਹੋਈਆਂ, ਮੈਂ ਆਪਣਾ ਗੁਰੂ ਵੀ ਮੰਨਦਾ, ਆਪਣਾ ਪਿਤਾ ਵੀ ਮੰਨਦਾ, ਤੇ ਆਪ ਜੀ ਨੇ ਬਹੁਤ ਰਹਿਮਤ ਭਰਿਆ ਸਿਰ ਤੇ ਹੱਥ ਰੱਖ ਕੇ ਜੋ ਸੋਝੀ ਦਿੱਤੀ ਹੈ, ਉਸ ਸੋਝੀ ਦੇ ਅਨੁਰੂਪ ਅਸੀਂ ਚੱਲ ਕੇ ਇੱਕ ਸਾਂਝੀ ਵਾਰਤਾ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਰੀ ਦੁਨੀਆ ਇੱਕ ਹੈ ਔਰ ਉਸ ਏਕਤਾ ਦਾ ਸੰਦੇਸ਼, ਮਾਨਸ ਕੀ ਜਾਤ ਸਭ ਏਕੇ ਪਹਿਚਾਣਬੋ, ਇਹ ਜਿਹੜਾ ਸੰਦੇਸ਼ ਸੀ ਪਾਵਨ ਬਾਣੀ ਦਾ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਅਸੀਂ ਉਸ ਪੱਥ ਤੇ ਚੱਲ ਕੇ ਜੇ ਆਪਣੇ ਜੀਵਨ ਨੂੰ ਇੱਕ ਸੱਚੀ ਰਾਹ ਦਿਖਾ ਸਕਦੇ ਹਾਂ, ਇੱਕ ਅੱਛੇ ਇਨਸਾਨ ਬਣ ਸਕਦੇ ਹਾਂ, ਉਹ ਸਾਨੂੰ ਸਨਾਤਨ ਪਰੰਪਰਾ ਤੋਂ ਮਿਲਦਾ ਹੈ ਔਰ ਉਸ ਸਨਾਤਨ ਪਰੰਪਰਾ ਦੇ ਸ਼ੁੱਧ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੀ ਪ੍ਰਾਪਤ ਹੁੰਦਾ ਹੈ। ਸੋ ਅਸੀਂ ਦੋਨਾਂ ਨੂੰ ਇੱਕ ਕਰਕੇ ਚੱਲੀਏ ਤਾਂ ਅਸੀਂ ਸਾਰੀ ਮਨੁੱਖਤਾ ਨੂੰ ਇੱਕ ਰੱਖਣ ਲਈ ਇੱਕ ਸੰਦੇਸ਼ ਦੇ ਸਕਦੇ ਹਾਂ।
ਤਾਂ ਮਹਾਰਾਜ ਜੀ, ਇਹ ਵਿਚਾਰ ਦੀ ਗੱਲ ਕੀਤੀ ਜਾਵੇ ਕਿ ਸ਼ੁਰੂਆਤ ਤੋਂ ਹੀ, ਕਿਉਂਕਿ ਤੁਹਾਡੇ ਬਾਰੇ ਪਤਾ ਲੱਗਿਆ ਤਾਂ ਕਹਿੰਦੇ ਵੀ ਜਿਹੜੀ ਜਨਮ ਧਰਤੀ ਹੈ ਉਹ ਤੁਹਾਡੀ ਪਟਿਆਲਾ ਸੀ, ਪਟਿਆਲੇ ਤੋਂ ਬਾਹਰ ਵਿਦੇਸ਼ਾਂ ਵਿੱਚ ਜਾ ਕੇ ਪ੍ਰਚਾਰ ਕਰਨ ਵਾਸਤੇ ਗਏ ਹੋ, ਤੇ ਸ਼ੁਰੂ ਤੋਂ ਹੀ ਇਸ ਤਰੀਕੇ ਦਾ ਵਿਚਾਰ ਦਿਮਾਗ 'ਚ ਸੀਗਾ ਕਿ ਹਾਂ ਵੀ ਸਨਾਤਨ ਧਰਮ ਦਾ ਪ੍ਰਚਾਰ ਤਾਂ ਕਰਨਾ ਹੀ ਕਰਨਾ, ਪਰ ਕਿਤੇ ਨਾ ਕਿਤੇ ਧੰਨ ਗੁਰੂ ਸਾਹਿਬ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਬਾਣੀ ਦੇ ਪ੍ਰਕਾਸ਼ ਤੋਂ ਆਪਣਾ ਦਿਨ ਸ਼ੁਰੂਆਤ ਕਰਨੀ, ਕਿਵੇਂ ਇਸ ਦਿਮਾਗ 'ਚ?
ਮੈਂ ਨਾ ਜੀ 8ਵੀਂ ਕਲਾਸ ਦੇ ਵਿੱਚ ਸੀਗਾ ਜਦ ਸਾਡੀ ਪੰਜਾਬੀ ਦੇ ਸਿਲੇਬਸ ਵਿੱਚ ਇੱਕ ਸ਼ਬਦ ਆਉਂਦਾ, ਖੁਰਾਸਾਨ ਖਸਮਾਣਾ ਕੀਆ ਹਿੰਦੁਸਤਾਨ ਡਰਾਇਆ, ਆਪੇ ਦੋਸਤ ਨਾ ਦੇਈ ਕਰਤਾ ਜਮ ਕਰ ਮੁਗਲ ਚੜਾਇਆ, ਇਤੀ ਮਾਰ ਪਈ ਕਰ ਲਾਣੇ ਤੈਂ ਕੀ ਦਰਦ ਨਾ ਆਇਆ। ਇਹ ਜਿਹੜਾ ਬਾਣੀ ਦਾ ਬਾਬਰ ਬਾਣੀ ਦਾ ਸ਼ਬਦ ਉਚਾਰਿਆ ਗਿਆ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਆਰਾ, ਜਦ ਇਹ ਸ਼ਬਦ ਪਹਿਲੀ ਵਾਰ ਪੜ੍ਹਿਆ, 8ਵੀਂ ਕਲਾਸ ਸੀ ਮੇਰੀ, ਤੇ ਅੰਦਰ ਇੱਕ ਬਹੁਤ ਬਾਣੀ ਪੜ੍ਹ ਕੇ ਨਾ ਮਨ ਬਹੁਤ ਪਿਘਲ ਗਿਆ ਕਿ ਧੰਨ ਧੰਨ ਸਾਹਿਬ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿੱਦਾਂ ਪਰਮਾਤਮਾ ਨੂੰ ਉਲਾਹਨਾ ਦੇ ਕੇ, ਲਾਂਭਾ ਦੇ ਕੇ ਫਿਰ ਉਹਦੀ ਰਹਿਮਤ ਦੀ ਮੰਗ ਕੀਤੀ ਹੈ। ਉੱਥੋਂ ਇੱਕ ਕਿਰਨ ਜਾਗੀ ਕਿ ਬਾਣੀ ਦਾ ਅਧਿਐਨ ਕਰਨ ਦਾ ਵਿਚਾਰ ਆਇਆ। ਫਿਰ ਸੰਥਿਆ ਵੀ ਲਿੱਤੀ ਤੇ ਸੰਤ ਬਾਬਾ ਕਿਰਪਾਲ ਸਿੰਘ ਜੀ ਜਿਹੜੇ ਅੰਮ੍ਰਿਤਸਰ ਸਾਹਿਬ ਵਾਲੇ, ਜਿਨ੍ਹਾਂ ਦੀ 10 ਸੈਂਚੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਟੀਕਾ ਨੇ, ਉਹ ਟੀਕਾ 19 ਵਾਰ ਪੜ੍ਹਨ ਦਾ ਮੌਕਾ ਮਿਲਿਆ। ਤੇ ਫਿਰ ਮੈਂ ਹੌਲੀ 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 ਬਾਬਾ ਜੀ ਦੇ ਲੜ ਲੱਗਿਆ। ਬਾਬਾ ਜੀ ਨੇ ਕਿਰਪਾ ਕੀਤੀ, ਕੀਰਤਨ ਦੀ ਵੀ ਦਾਤ ਬਖਸ਼ੀ, ਸੰਤ ਮਹਾਂਪੁਰਸ਼ਾਂ ਦੇ ਸਥਾਨਾਂ ਤੇ, ਡੇਰਿਆਂ ਤੇ, ਸਾਰੇ ਪੰਜਾਬ ਦੇ ਵਿੱਚ ਜਾ ਜਾ ਕੇ ਬਾਬਾ ਜੀ ਦੇ ਚਰਨੀ ਲੱਗ ਕੇ ਸਾਰਿਆਂ ਨਾਲ ਬੈਠਣ ਦਾ ਮੌਕਾ ਮਿਲਿਆ। ਫਿਰ ਉਹ ਸ਼ੁਰੂਆਤ ਵੱਧਦੀ ਗਈ, ਉਹ ਸ਼ੁਰੂਆਤ ਹੋਈ, ਉਹ ਵੱਧਦੀ ਗਈ। ਉੱਥੋਂ ਵੱਧਦੇ ਵੱਧਦੇ ਜਦ ਅਮਰੀਕਾ ਗਏ, ਇੱਥੇ ਬਾਬਾ ਜੀ ਦਾ ਪ੍ਰਕਾਸ਼ ਨਹੀਂ ਸੀ, ਜਦ ਸਥਾਨ ਬਣ ਰਹੇ ਸੀ, ਅਜੇ ਥੱਲੇ ਹਾਲ ਵੀ ਸਥਾਪਿਤ ਨਹੀਂ ਸੀ ਹੋਇਆ, ਮੰਦਿਰ ਵੀ ਨਹੀਂ ਸੀ ਬਣਿਆ, ਤੇ ਬਹੁਤ ਚਾਹਤ ਸੀ ਕਿ ਬਾਬਾ ਜੀ ਦੀ ਸਥਾਪਨਾ ਹੋਏ ਉੱਥੇ, ਤੇ ਰਹਿਮਤ ਕੀਤੀ ਅਕਾਲ ਪੁਰਖ ਨੇ, ਉੱਥੇ ਮੰਦਿਰ ਬਣਨ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੋਇਆ। ਤੇ ਬਾਬਾ ਜੀ ਨੇ ਉੱਥੇ ਇੰਨੀ ਰਹਿਮਤ ਕੀਤੀ ਹੋਈ ਹੈ ਕਿ ਅੱਜ ਵੀ ਸਵੇਰੇ 3:30 ਵਜੇ ਰੋਜ਼ ਸਵੇਰੇ ਬਾਬਾ ਜੀ ਦੀ ਸੇਵਾ ਵਿੱਚ ਲੱਗਦੇ ਆ, ਉਹਨਾਂ ਦੇ ਤਾਬੇ ਬਹਿ ਕੇ ਪ੍ਰਕਾਸ਼ ਕਰਕੇ ਜਪਜੀ ਸਾਹਿਬ ਜੀ ਦੇ ਪਾਠ ਹੁੰਦੇ ਨੇ, ਇੱਕ ਸ਼ਬਦ ਪੜ੍ਹੀਦਾ ਜੀ, ਕਿਉਂਕਿ ਫਿਰ ਸਾਰਾ ਦਿਨ ਵਿਚਰਨ ਹੁੰਦਾ, ਮੈਂ ਇਕੱਲਾ ਹੀ ਹਾਂ ਉੱਥੇ, ਤੇ ਬਾਬਾ ਜੀ ਵੀ ਉੱਥੇ ਆਏ ਨੇ ਸਥਾਨ ਤੇ। ਬਾਬਾ ਜੀ ਨੇ ਬੜੀ ਕਿਰਪਾ ਕੀਤੀ, ਚਰਨ ਪਾਏ ਤੇ ਬਾਬਾ ਜੀ ਨੇ ਸਥਾਨ ਦੇਖਿਆ, ਸੇਵਾ ਦੇਖੀ ਹੈ ਜੀ, ਤੇ ਬਾਬਾ ਜੀ ਉਹਦੇ ਸਾਖੀ ਨੇ।
ਬਿਲਕੁਲ, ਬਾਬਾ ਜੀ ਨਾਲ ਗੱਲਬਾਤ ਕਰ ਰਹੇ ਹਾਂ, ਮਨਮੋਹਨ ਸਿੰਘ ਸਾਡੇ ਨਾਲ ਨੇ। ਬਾਬਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਜਿਸ ਹਿਸਾਬ ਸਿਰ ਇਹਨਾਂ ਨੇ ਬਾਣੀ ਦਾ ਤੁੱਕਾ ਪੜ੍ਹੀਆਂ, ਕਹਿੰਦੇ ਨੇ ਬਹੁਤ ਵਧੀਆ ਤਰੀਕੇ ਨਾਲ ਸੰਥਿਆ ਕੀਤੀ ਹੋਈ ਹੈ, ਕਿਉਂਕਿ ਅਕਸਰ ਆਪਾਂ ਗੁਰਸਿੱਖ ਕਈ ਪ੍ਰਚਾਰਕ ਵੀ ਦੇਖ ਲੈਂਦੇ ਹਾਂ, ਕਿਉਂਕਿ ਪੰਜਾਂ ਉਂਗਲਾਂ ਨਹੀਂ ਬਰਾਬਰ ਹੁੰਦੀਆਂ, ਕਈ ਵਾਰੀ ਤੁੱਕਾਂ ਦੇ ਵਿੱਚ ਕੋਈ ਸ਼ਬਦ ਦਾ ਅੱਖਰ ਜਿਹੜਾ ਮਾਤਰਾ ਦਾ ਫਰਕ ਜ਼ਰੂਰ ਦਿਖਦਾ, ਪਰ ਜਿਸ ਹਿਸਾਬ ਸਿਰ ਪ੍ਰਚਾਰ ਜਿਹਨਾਂ ਨੇ ਬੋਲੀਆਂ ਤੁੱਕਾਂ, ਕੀ ਲੱਗਦਾ ਵੀ ਹੰਢੇ ਹੋਏ ਨੇ ਜਾਂ ਸੰਥਿਆ ਕਿਸੇ ਚੰਗੇ ਗਿਆਨੀ ਦੇ ਲਈ?
ਗੱਲ ਇਹ ਹੈ ਵੀ ਸਭ ਤੋਂ ਵੱਡੀ ਇਹਨਾਂ ਦੀ ਭਾਵਨਾ ਹੈ।
ਭਾਵਨਾ ਜਿੱਥੇ ਹੋਵੇ ਨਾ, ਉੱਥੇ ਆਪਣੇ ਆਪ ਹੀ ਕਿਰਪਾ ਹੋ ਜਾਂਦੀ ਹੈ। ਤੇ ਮੈਂ ਵੀ ਸੁਣਦਾ ਰਹਿੰਦਾ ਲਗਭਗ ਇਹਨਾਂ ਦੇ ਬਹੁਤ ਗੁਰਬਾਣੀ, ਬਹੁਤ ਕੰਠ ਹੈ ਸੱਚੇ ਪਾਤਸ਼ਾਹ ਦੀ। ਕੀਰਤਨ ਵੀ ਜਿਹੜਾ ਤੁਸੀਂ ਸੁਣੋਗੇ ਤੇ ਉਹ ਵੀ ਮਹਾਰਾਜ ਦੀ ਕਿਰਪਾ ਹੀ ਆ, ਬਹੁਤ ਸੁੰਦਰ ਕੀਰਤਨ ਹੈ, ਸੱਚੇ ਪਾਤਸ਼ਾਹ ਦੀ ਮਿਹਰ ਹੈ। ਸੋ ਨਾਲ ਦੀ ਨਾਲ ਜਿਹੜਾ ਇਹਨਾਂ ਨੇ ਜਿਵੇਂ ਦੱਸਿਆ ਨਾ, ਸਰਬ ਸਾਂਝੀਵਾਲਤਾ ਦਾ ਦਿਲੋਂ ਹੈ। ਇੱਕ ਕੋਈ ਫਾਰਮੈਲਿਟੀ ਹੁੰਦੀ ਨਾ, ਕੋਈ ਕਰਦਾ ਹੈ ਨਾ ਕੋਈ ਤੇ ਦਿਖਾਵੇ ਦੀ, ਕੋਈ ਹੋਰ ਗੱਲਬਾਤ ਨਹੀਂ, ਕੋਈ ਦਿਖਾਵਾ ਨਹੀਂ, ਅੰਦਰੋਂ ਧੁਰ ਅੰਦਰੋਂ ਆ, ਮਨੁੱਖਤਾ ਦੇ ਨਾਲ ਪਿਆਰ ਇਹਨਾਂ ਦਾ। ਜਾਂ ਆਪਾਂ ਕਹੀਏ ਜਾਂ ਹਿੰਦੂ ਜਾਂ ਸਿੱਖ, ਕੋਈ ਗੱਲ ਨਹੀਂ, ਗੱਲ ਇਹਨਾਂ ਦਾ ਮਨੁੱਖਤਾ ਦੇ ਨਾਲ ਪਿਆਰ ਹੈ ਤੇ ਮਨੁੱਖਤਾ ਦੀ ਹੀ ਸੇਵਾ ਕਰਨਾ ਚਾਹੁੰਦੇ ਨੇ ਤੇ ਮਨੁੱਖਤਾ ਨੂੰ ਹੀ ਇਕਜੁੱਟਤਾ ਵੇਖਣਾ ਚਾਹੁੰਦੇ ਨੇ।
ਬਾਬਾ, ਜਿਸ ਤਰ੍ਹਾਂ ਇਹਨਾਂ ਨੇ ਕਿਹਾ ਵੀ ਤੁਸੀਂ ਆਪ ਵੀ ਉੱਥੇ ਮੌਕੇ ਦੇ ਉੱਪਰ ਪਹੁੰਚੋ ਤੇ ਪ੍ਰਕਾਸ਼ ਮਹਾਰਾਜ ਦਾ ਉੱਥੇ ਹੁੰਦਾ, ਮਾਹੌਲ ਕਿੱਦਾਂ ਦਾ? ਕਿਉਂਕਿ ਅਕਸਰ ਆਪਾਂ ਦੇਖਦੇ ਹਾਂ ਵੀ ਦੋਨਾਂ ਜਿਹੜੇ ਧਰਮਾਂ ਦੇ ਵਿੱਚ ਗੱਲ ਕਰ ਲਈ ਜਾਵੇ ਤਾਂ ਫਿੱਟ ਪਾਉਣ ਵਾਲੇ ਵੀ ਬਹੁਤ ਜ਼ਿਆਦਾ ਨੇ, ਪੰਜੇ ਉਂਗਲਾਂ ਬਰਾਬਰ ਨਹੀਂ ਨੇ, ਕੋਈ ਤਾਂ ਬਹੁਤ ਪਿਆਰ ਵਾਲੇ ਨੇ। ਉੱਥੇ ਦਾ ਮਾਹੌਲ ਕਿਸ ਤਰੀਕੇ ਲੱਗਿਆ ਜਦੋਂ ਬਾਬਾ ਜੀ ਦੇ ਵੱਲੋਂ ਸਵੇਰੇ ਉੱਠ ਕੇ ਬਾਣੀ ਪੜ੍ਹੀ ਜਾਂਦੀ ਹੈ, ਜਪੁਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ?
ਉਦੋਂ ਥੋੜ੍ਹਾ ਜਿਹਾ ਖੁਸ਼ੀ ਵੀ ਹੋਈ ਤੇ ਸ਼ਰਮ ਵੀ ਆਈ। ਖੁਸ਼ੀ ਇਸ ਗੱਲ ਦੀ ਕਿ ਇੰਨਾ ਸੋਹਣੇ ਢੰਗ ਦੇ ਨਾਲ, ਇੰਨੇ ਖੁੱਲ੍ਹੇ ਹਾਲ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕਰਕੇ ਇੰਨੀ ਭਾਵਨਾ ਦੇ ਨਾਲ। ਦੁੱਖ ਇਸ ਗੱਲ ਦਾ, ਸਾਡੇ ਵੀ ਸਿੱਖਾਂ ਨੇ ਗੁਰੂ ਗ੍ਰੰਥ ਸਾਹਿਬ ਘਰਾਂ 'ਚ ਰੱਖੇ ਹੋਏ ਨੇ ਕਈਆਂ ਨੇ, ਜਿਹੜਾ ਸਭ ਤੋਂ ਛੋਟਾ ਕਮਰਾ ਹੁੰਦਾ ਨਾ, ਚਲੋ ਇਹ ਬਾਬਾ ਜੀ ਵਾਸਤੇ ਰੱਖ ਲਓ, ਹੈ ਨਾ। ਪਰ ਇਹਨਾਂ ਦਾ ਇਹ ਜਿਹੜਾ ਸਭ ਤੋਂ ਵੱਡਾ ਕਮਰਾ ਆ ਤੇ ਜਿਹੜਾ ਸਭ ਤੋਂ ਉੱਤੇ ਕਮਰਾ ਆ ਤੇ ਜਿਹੜੀ ਸਭ ਤੋਂ ਵਧੀਆ ਚੀਜ਼ ਆ ਡੈਕੋਰੇਸ਼ਨ ਦੀ, ਉਹ ਗੁਰੂ ਗ੍ਰੰਥ ਸਾਹਿਬ ਦੇ ਕਮਰੇ ਵਾਸਤੇ।
ਬਾਬਾ ਜੀ, ਲੱਗਦਾ ਨਹੀਂ ਵੀ ਇਸ ਤਰੀਕੇ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਆਵਾਜ਼ ਪਹੁੰਚਾਉਣੀ ਜ਼ਰੂਰੀ? ਤੁਸੀਂ ਵੀ ਪ੍ਰਚਾਰਕ ਹੋ ਗੁਰਸਿੱਖ ਧਰਮ ਦੇ, ਕਾਫੀ ਪ੍ਰਚਾਰ 'ਚ ਦਿਖਦੇ ਹੋ ਵੀ ਸਿੱਖਾਂ ਦੇ ਮਨ 'ਚ ਆਖਰੇ ਪ੍ਰਚਾਰ ਕਰਨਾ ਪੈ ਰਿਹਾ, ਆਪਾਂ ਨੂੰ ਲੱਗਦਾ ਨਹੀਂ ਵੀ ਧਰਮ ਦੇ ਖਾਤਰ ਉਹਨਾਂ ਆਪ ਅੱਗੇ ਆਉਣਾ ਚਾਹੀਦਾ?
ਗੱਲ ਇਹ ਆ ਵੀ ਕੁਝ ਨਾ ਪਤਾ ਨਹੀਂ ਕੋਈ ਏਜੰਸੀਆਂ ਨੇ ਕੀ ਗੱਲ ਹੈ, ਕੋਈ ਐਸਾ ਜਿਹੜੇ ਲੋਕ ਲੱਗੇ ਹੋਏ ਨੇ ਇਸ ਚੀਜ਼ ਨੂੰ ਪਾੜਨ ਵਾਸਤੇ, ਜਿਹੜੇ ਪ੍ਰਚਾਰ ਕਰਦੇ, ਜਿਵੇਂ ਸਾਂਝੀਵਾਲਤਾ ਦੀ ਗੱਲ ਨਾ, ਇਹ ਬਹੁਤ ਘੱਟ ਲੋਕਾਂ ਨੂੰ ਬਰਦਾਸ਼ਤ ਹੁੰਦੀ ਹੈ। ਜੇ ਕੋਈ ਗੱਲ ਕਰ ਦੋ, ਜਿਵੇਂ ਮੈਂ ਕਰ ਰਿਹਾ, ਮੈਨੂੰ ਕਹਿਣਗੇ ਬਾਹਮਣਵਾਦ ਹੋ ਗਿਆ ਜੀ, ਹੈ ਨਾ। ਤੇ ਜੇ ਜਿਹੜਾ ਵੀ ਕੋਈ ਕਰਦਾ ਸਾਂਝੀਵਾਲਤਾ ਦੀ ਗੱਲ, ਉਹਨੂੰ ਇਸ ਪਾਸੇ। ਤੇ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹ ਕੋਈ ਐਸੀਆਂ ਸੰਸਥਾਵਾਂ, ਕੋਈ ਐਸੀ ਏਜੰਸੀਆਂ ਨੇ ਜਿਹੜੀਆਂ ਨਹੀਂ ਚਾਹੁੰਦੀਆਂ ਵੀ ਭਾਰਤ ਵਿੱਚ, ਪੰਜਾਬ ਵਿੱਚ ਏਕਤਾ ਹੋਵੇ ਤੇ ਅੱਗੇ ਵਧੇ, ਤੇ ਉਹ ਜਿਹੜੇ ਨੇ ਨਾ ਇਹ ਚੀਜ਼ਾਂ ਫੈਲਾ ਕੇ ਤੇ ਕਰਨਾ ਚਾਹੁੰਦੇ ਨੇ ਇਸ ਤਰ੍ਹਾਂ।
ਕਈ ਤਰੀਕੇ ਨਾਲ ਅਸੀਂ ਵੀ ਕਈ ਵਾਰੀ ਪ੍ਰਚਾਰ ਕਰਦੇ ਹਾਂ, ਅਸੀਂ ਆਪਣੀ ਪੱਤਰਕਾਰੀ ਦੇ ਵਿੱਚ ਵੀ ਕਹਿੰਦੇ ਹਾਂ ਵੀ ਹਾਂ ਸਾਡਾ ਕੋਈ ਧਰਮ ਨਹੀਂ ਹੈ, ਕਿਉਂਕਿ ਸਾਡਾ ਪ੍ਰੋਫੈਸ਼ਨ ਇਹੋ ਜਿਹਾ। ਤੁਹਾਡੀ ਗੱਲ ਕਰੀਏ ਕਿਸ ਤਰੀਕੇ ਨਾਲ ਪ੍ਰੇਮ ਪਿਆਰ ਆਪਸ ਦੇ ਵਿੱਚ ਉਹ ਲੋਕਾਂ ਨੂੰ ਜ਼ਰੂਰ, ਤੁਸੀਂ ਆਪਣਾ ਪ੍ਰੇਮ ਮੈਨੂੰ ਦਿਖ ਰਿਹਾ ਉਰੇ ਖੜੇ ਹੋ, ਲੋਕਾਂ ਨੂੰ ਦਿਖਾਉਣਾ ਚਾਹੋਗੇ ਵੀ ਕਿਸ ਤਰੀਕੇ ਦਾ ਇੱਕ ਸਨਾਤਨ ਧਰਮ ਦੇ ਪ੍ਰਚਾਰ ਦਾ ਸਿੱਖ ਧਰਮ ਦੇ ਪ੍ਰਚਾਰ 'ਚ ਪ੍ਰੇਮ?
ਸਾਡਾ ਤੇ ਇਹਨਾਂ ਦਾ ਹੁਣ ਮੈਂ ਕਹਿ ਹੀ ਦਿੰਦਾ ਸਾਡੇ ਪਿਓ ਪੁੱਤ ਵਾਲਾ ਇਹ ਪਿਤਾ ਮੈਨੂੰ ਸਮਝਦੇ ਨੇ। ਇਹਨਾਂ ਦੇ ਪਿਤਾ ਜੀ ਜਦੋਂ ਚੜ੍ਹਾਈ ਕਰਨ ਤੋਂ ਪਹਿਲਾਂ ਮੇਰੇ ਹੱਥ ਫੜਾ ਗਏ ਸਨ ਵੀ ਇਹ ਅੱਜ ਤੋਂ ਲੈ ਕੇ ਤੁਸੀਂ ਇਹਨਾਂ ਦੇ, ਹਾਂਜੀ, ਉਹਨਾਂ ਨਾਲ ਸਾਡਾ ਬਹੁਤ ਪਿਆਰ ਸੀ ਇਹਨਾਂ ਦੇ ਪਿਤਾ ਜੀ ਨਾਲ। ਤੇ ਇਹ ਤਾਂ ਇੱਥੋਂ ਤੱਕ ਆ ਵੀ ਇਹ ਜੋ ਇਹਨਾਂ ਦੇ ਕੋਲ ਹੈ ਨਾ, ਮੇਰੇ ਖਿਆਲ ਬੜੀ ਤਗੜੀ ਪ੍ਰਾਪਰਟੀ, ਅਸੀਂ ਤਾਂ ਕੁਛ ਵੀ ਨਹੀਂ, ਇਹ ਸਾਰੀ ਸਾਨੂੰ ਸਮਰਪਿਤ ਕਰ ਦਿੱਤੀ। ਅਸੀਂ ਕਿਹਾ ਨਹੀਂ, ਇਹ ਸਾਰੀ ਤੁਹਾਡੀ ਹੈ, ਜਾਣੀ ਕਿ ਬਸ ਕੋਈ ਫਰਕ ਨਹੀਂ ਹੈਗਾ। ਇਹ ਇਹਨਾਂ ਦਾ ਹੁਣੇ ਤੁਸੀਂ ਸਭ ਸੁਣ ਰਹੇ ਸੀ ਵੀ ਮੇਰੇ ਤਿੰਨ ਬੇਟੇ ਨੇ, ਹੈ ਨਾ। ਇਹ ਕਹਿੰਦੇ ਹੁੰਦੇ ਬਾਬਾ ਜੀ ਤਿੰਨ ਨਹੀਂ, ਤੁਸੀਂ ਚਾਰ ਕਿਹਾ ਕਰੋ, ਮੈਂ ਵੀ ਤੁਹਾਡਾ ਬੇਟਾ ਹਾਂ। ਹਾਂਜੀ, ਸੋ ਇਸ ਕਰਕੇ ਜਿਹੜਾ ਸਾਡਾ ਆਪਸੀ ਪਿਆਰ ਹੈ, ਹੋ ਸਕਦਾ ਮੇਰੇ ਤਿੰਨਾਂ ਨਾਲੋਂ ਇਹਨਾਂ ਨਾਲ ਜ਼ਿਆਦਾ ਹੋਵੇ।
ਬਾਬਾ ਜੀ, ਜਿਸ ਤਰੀਕੇ ਦੀ ਸ਼ਬਦਾਵਲੀ ਮਨਮੋਹਨ ਸਿੰਘ ਜੀ ਨੇ ਕਹੀ ਹੈ ਬਾਬਾ ਜੀ ਨੇ, ਲੋਕਾਂ ਨੂੰ ਕੀ ਤੁਸੀਂ ਕਹਿਣਾ ਚਾਹੋਗੇ ਇਸ ਚੀਜ਼ ਦੇ ਉੱਪਰ? ਕਿਉਂਕਿ ਜਿਹੜੇ ਉਹਨਾਂ ਮਨਾਂ ਦੇ ਵਿੱਚ ਭੇਦਭਾਵ ਨੇ, ਹੋ ਸਕਦਾ ਤੁਹਾਡੀ ਗੱਲਬਾਤ ਸੁਣ ਕੇ ਕਿਤੇ ਨਾ ਕਿਤੇ ਉਹਨਾਂ 'ਚ ਨਿਖਾਰ ਆ ਜਾਵੇ ਤੇ ਆਪਸੀ ਕਰੀਬੀ ਪਿਆਰ ਬਣ।
ਗੱਲ ਇਹ ਜੀ, ਇੱਕ ਛੋਟੀ ਜਿਹੀ ਕਹਾਣੀ ਸੁਣੀ ਸੀ। ਇੱਕ ਚਿੜੀ ਕਿਤੇ ਅੱਗ ਲੱਗੀ ਹੋਈ ਸੀ, ਉਹ ਬੁਝਾਉਣ ਲਈ ਆਪਣੀ ਚੁੰਝ ਵਿੱਚ ਪਾਣੀ ਲੈ ਕੇ ਜਾ ਰਹੀ ਸੀ ਤੇ ਚਿੜੀ ਨੂੰ ਬਹੁਤ ਟੋਕਿਆ ਗਿਆ ਕਿ ਤੇਰੀ ਚੁੰਝ ਦੇ ਪਾਣੀ ਤੋਂ ਅੱਗ ਨਹੀਂ ਬੁਝਣੀ। ਚਿੜੀ ਨੇ ਕਿਹਾ ਕਿ ਮੈਂ ਜਾਣਦੀ ਹਾਂ ਮੇਰੀ ਚੁੰਝ ਦੇ ਪਾਣੀ ਤੋਂ ਅੱਗ ਨਹੀਂ ਬੁਝਣੀ, ਜਦ ਦਰਗਾਹ ਜਾਵਾਂਗੀ ਤਾਂ ਇੱਕ ਥਾਈਂ ਅੱਗ ਲਾਉਣ ਵਾਲੇ ਖੜ੍ਹੇ ਹੋਣਗੇ, ਇੱਕ ਥਾਈਂ ਅੱਗ ਬੁਝਾਉਣ ਵਾਲੇ ਖੜ੍ਹੇ ਹੋਣਗੇ, ਮੈਨੂੰ ਅੱਗ ਬੁਝਾਉਣ ਵਾਲਿਆਂ ਵਿੱਚ ਥਾਂ ਮਿਲ ਜਾਏਗੀ, ਮੇਰਾ ਜੀਵਨ ਸਫਲਾ ਹੋ ਜਾਏਗਾ। ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ, ਸਾਡੇ ਪੂਜਨੀਕ ਬਾਬਾ ਜੀ ਜਿਹੜੇ ਮੇਰੇ ਸਰਪ੍ਰਸਤ ਨੇ, ਮੇਰੇ ਪਿਤਾ ਤੁੱਲ ਨੇ, ਮੇਰੇ ਗੁਰਦੇਵ ਤੁੱਲ ਨੇ, ਜਿਨ੍ਹਾਂ ਦੇ ਵਿੱਚ ਮੈਂ ਬਹੁਤ ਬਹੁਤ ਕੁਛ ਦੇਖਿਆ ਤੇ ਉਹਨਾਂ ਦੇ ਚਰਨਾਂ ਲਵੀ ਲੱਗਿਆ। ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕਿ ਅਸੀਂ ਸਮਾਜ ਦੇ ਵਿੱਚ ਅੱਗ ਲਾਉਣ ਵਾਲੇ ਨਾ ਬਣੀਏ, ਅਸੀਂ ਸਮਾਜ ਵਿੱਚ ਅੱਗ ਬੁਝਾਉਣ ਵਾਲੇ ਬਣੀਏ। ਜੇ ਅੱਗ ਨਹੀਂ ਵੀ ਬੁਝਦੀ ਤਾਂ ਆਪਣਾ ਪੁਰਸ਼ਾਰਥ ਨਾ ਛੱਡੀਏ, ਕਿਉਂਕਿ ਦਰਗਾਹ ਦੇ ਵਿੱਚ ਜਦ ਜਾ ਕੇ ਥਾਂ ਮਿਲਣੀ ਹੈ ਤਾਂ ਉਹ ਸੋਹਣੀ ਸੁਚੱਜੀ ਮਿਲ ਜਾਏਗੀ।
ਸੋ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਇਹ ਸਨ ਨੀਲਾਨੰਦ ਗਿਰੀ ਜੀ ਮਹਾਰਾਜ ਤੇ ਦੂਜੇ ਪਾਸੇ ਬਾਬਾ ਜੀ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਨ੍ਹਾਂ ਦੇ ਆਪਸੀ ਪ੍ਰੇਮ ਬਾਰੇ ਗੱਲਬਾਤ ਕੀਤੀ, ਤੇ ਦੂਜੇ ਪਾਸੇ ਵਿਦੇਸ਼ਾਂ ਦੇ ਵਿੱਚ ਸਨਾਤਨ ਧਰਮ ਦੇ ਪ੍ਰਚਾਰ ਦੇ ਵਾਸਤੇ ਜਿੰਨੇ ਮੰਦਰਾਂ ਦਾ ਉਦਘਾਟਨ ਕੀਤਾ ਜਾ ਰਿਹਾ, ਜਿੰਨੇ ਮੰਦਰ ਬਣਾਏ ਜਾ ਰਹੇ ਨੇ, ਉਹਨਾਂ ਦੇ ਵਿੱਚ ਸ਼ੁਰੂਆਤ ਹੈ ਤੇ ਸਭ ਤੋਂ ਉੱਪਰਲਾ ਕਮਰਾ ਤੇ ਸਭ ਤੋਂ ਵੱਡਾ ਕਮਰਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪਹਿਲਾਂ ਕੀਤਾ ਜਾਂਦਾ ਤੇ ਸਭ ਤੋਂ ਪਹਿਲਾਂ ਨੀਲਾਨੰਦ ਗਿਰੀ ਜੀ ਮਹਾਰਾਜ ਦੇ ਵੱਲੋਂ ਜਪਜੀ ਸਾਹਿਬ ਦਾ ਪਾਠ ਕਰਕੇ ਸ਼ੁਰੂਆਤ ਜਿਹੜੀ ਹੈ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦਿਨ ਦੀ ਸ਼ੁਰੂਆਤ ਕੀਤੀ ਜਾਂਦੀ ਹੈ, ਜੇ ਸਨਾਤਨ ਧਰਮ ਦਾ ਪ੍ਰਚਾਰ ਕੀਤਾ ਜਾਂਦਾ। ਆਪਸ ਵਿੱਚ ਪ੍ਰੇਮ ਪਿਆਰ ਦੀ ਜਿਹੜੀ ਕਿ ਇੱਕ ਅਨੋਖੀ ਮਿਸਾਲ ਕਾਇਮ ਕਰਦੇ ਨੀਲਾਨੰਦ ਗਿਰੀ ਜੀ ਮਹਾਰਾਜ ਤੇ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ ਸਾਨੂੰ ਇੱਥੇ ਦਿਖਾਈ ਦਿੱਤੇ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।